ਯਾਨੀ ਕਿ ਪੰਜਾਬ ਦੀ ਪੁਲਿਸ ਇੱਕ ਚੌਕੀਦਾਰ ਦੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਲਈ ਹਰ ਉਹ ਮਾੜਾ ਕਰਮ ਕਰ ਰਹੀ ਹੈ ਜਿਨੇ ਅੱਜ ਪੰਜਾਬ ਦੇ ਹਾਲਾਤ ਬਣਾ ਦਿੱਤੇ ਨੇ ਇਥੋਂ ਤੱਕ ਨਹੀਂ ਯਾਦ ਹੋਣਾ ਹੈ ਜਲੰਧਰ ਮਾਇ ਇਲੈਕਸ਼ਨ ਜਦੋਂ ਇੱਕ ਗੈਂਗਸਟਰ ਨੂੰ ਪਰੋਲ ਤੇ ਲਿਆ ਕੇ ਬਿਠਾ ਦਿੱਤਾ ਗਿਆ ਸੀ ਇਹ ਵੋਟਾਂ ਕਈਆਂ ਜਾ ਰਹੀਆਂ ਸੀ ਜਲੰਧਰ ਵੈਸਟ ਦੇ ਅੰਦਰ ਕਿ ਫਿਰ ਸ਼ਿਕਾਇਤ ਕਰਨ ਤੇ ਪੂਰੀ ਪਰੋਲ ਜਿਹੜੀ ਐ ਇਲੈਕਸ਼ਨ ਕਮਿਸ਼ਨ ਨੇ ਕੈਂਸਲ ਕਰ ਦਿੱਤੀ ਗਈ ਸੀ ਇਥੋਂ ਤੱਕ ਨਹੀਂ ਇਸ ਵਾਰੀ ਵੀ ਇੱਕ ਨਾਮੀ ਗੈਂਗਸਟਰ ਦੀਰਾਨਾਥ ਜੱਗੂ ਪਰਵਾਨ ਭਗਵਾਨਪੁਰੀਆ ਉਹਨੂੰ ਤਰੰਤ ਬਾਅਦ ਇਲੈਕਸ਼ਨ ਚ ਆਸਾਮ ਦੀ ਜੇਲ੍ਹ ਤੋਂ ਲਿਆ ਕੇ ਬਿਖਾ ਲਿਆ ਗਿਆ ਮਡਾਲੇ ਕੇ ਡੇਰਾ ਬਾਬਾ ਨਾਨਕ ਉੱਥੇ ਦੀ ਪੁਲਿਸ ਨੇ ਪੁੱਛਤਾਛ ਕਰ ਰਹੀ ਐ ਪਰ ਟੈਲੀਫੋਨ ਕਰਾ ਰਹੇ ਸਨ ਟੈਲੀਫੋਨ ਸਿੱਧੇ ਕਿ ਦੂਜੀ ਪਾਰਟੀ ਕੋਲ ਇੱਕ ਗੈਂਗਸਟਰ ਹੈ ਇਹ ਅਸੀਂ ਦੂਜੇ ਗੈਂਗਸਟਰ ਦਾ ਕਿਵੇਂ ਇਸਤੇਮਾਲ ਕਰਦੇ ਇਵਨ ਪੰਚਾਇਤ ਚੋਣਾਂ ਉਸੀਂ ਦੇਖਿਆ ਹੁਣੇ ਕਾਰਪੋਰੇਸ਼ਨ ਦੀਆਂ ਚੋਣਾਂ ਜਿਹੜੀਆਂ ਤਰਨ-ਤਰਨ ਚੋਈਆਂ ਜਿਹੜਾ ਹੁਣ ਜਿਹਦੇ ਮਦਰਨ ਲਾ ਲੜੇ ਜਨਾਬ ਪੂਰੇ ਪਹਿਲਾਂ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਇਹ ਕੰਮ ਉਥੇ ਟੈਲੀਫੋਨ ਕਰਕੇ ਕੀਤਾ ਸੀ ਗੈਂਡ ਆਫ ਅ ਕਲੱਬ ਇਨਕਸਸਾ ਪੂਰੇ ਦਾ ਪੂਰਾ ਆਮ ਆਦਮੀ ਪਾਰਟੀ ਨੇ ਜਿਹੜਾ ਗੈਂਗਸਟਰਾਂ ਨਾਲ ਮਿਲ ਕੇ ਅਲੱਗ ਅਲੱਗ ਥਾਵਾਂ ਤੇ ਗੈਂਗਸਟਰਾਂ ਨੂੰ ਇਸਤੇਮਾਲ ਕਰ ਰਹੀਆਂ ਨੇ ਇਹਦਾ ਜਿੰਦਾ ਜੰਦਾ ਸਬੂਤ ਲਾਰੈਂਸ ਬਸ਼ਨੋਈ ਦੀ ਇੰਟਰਵਿਊ ਜਿਹੜੀ ਪੁਲਿਸ ਕਸਟਡੀ ਛੋਈ ਜਿਹਰੇ ਤੇ ਡੀਜੀਪੀ ਸਾਹਿਬ ਨੇ ਟਿੱਪਣੀ ਕਰਦਿਆਂ ਕਿਹਾ ਕਿ ਇਹ ਇੰਟਰਵਿਊ ਪੰਜਾਬ ਦੇ ਅੰਦਰ ਨਹੀਂ ਹੋਈ ਹੈ ਪਰ ਫੇਰ ਇਹ ਮੰਨਣਾ ਪਿਆ ਕਿ ਉਹ ਇੰਟਰਵਿਊ ਪੰਜਾਬ છોਈਆ ਜਦੋਂ ਸਿੱਟ ਬਣੀ 6 ਮਹੀਨੇ ਬਾਅਦ ਹਾਈ ਕੋਰਟ ਦੀ ਲੜਾਈ ਲੜਨ ਤੋਂ ਬਾਅਦ ਤੇ ਅੱਜ ਵੀ ਆਫਸਰਾਂ ਦਾ ਕੀ ਹਾਲ ਹੈ ਤੁਸੀਂ ਜਾਣਦੇ ਹੋ ਕਿੱਥੇ ਨੇ ਉਸ ਇਲਾਕਿਆਂ ਦੇ ਪਿੱਛੇ ਅੱਗੇ ਵੱਜੇ ਵੇ ਸੋ ਕਹਿਣ ਦਾ ਮਤਲਬ ਹੈ ਝਾਮ ਧਾਮ ਡੰਡ ਭੇਤ ਝੂਠ ਫਾਰ ਸੱਚ ਝੂਠ ਇਹ ਹੋਰ ਨਤੀਜੇ ਜੋ ਸਸੋਡਿਆ ਸਾਹਿਬ ਦੇ ਇਹ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ ਹੁਣ ਹੋਇਆ ਕੀ ਪੁਰਬੀਰ ਸਿੰਘ ਜੀਰਾ ਫਲਾਟ ਚਮਕੀਆਂ ਪਿਛੀਆਂ ਜਿਹੜੀਆਂ ਸਰਪੰਚੀ ਚੋਣਾ ਸੀ ਔਰ ਇਹ 7 ਬੰਤੀ ਤੇ ਕਾਗਜ਼ ਨਹੀਂ ਭਰ ਦਿੱਤੇਗੇ ਲੜੋ ਲੜਾਈ ਰਾਜਾ ਬੜਿੰਗ ਉੱਥੇ ਗਿਆ ਲੇਕਿਨ ਕਿਸੇ ਨੇ ਕਾਗਜ਼ ਨਹੀਂ ਭਰਤੇ ਸਾਰੇ ਕੈਨਸਲ ਕਰਕੇ ਪੁਲਿਸ ਨਾਲ ਐਸਐਸਪੀ ਨਾਲ ਆਈਪੀਐਸ ਅਫਸਰ ਲੇਕਿਨ ਉਹ ਆਪਣੇ ਆਪ ਚ ਕਮਜ਼ੋਰ ਸਮਝ ਰਹੀ ਸੀ ਜਿਹੜਾ ਉੱਥੋਂ ਦਾ ਐਮਐਲਏ ਦਾ ਮੁੰਡਾ ਕਟਾਰੀਏ ਦਾ ਉਹ ਐਸਪੀ ਨੂੰ ਗਾਲਾਂ ਕੱਢ ਰਿਹਾ ਸੀ ਔਰ ਕੋਈ ਪੰਜ ਚਾਰ ਫਾਈਲਾਂ ਭਰੀਆਂ ਸਰਪੰਚੀ ਵੇਲੇ ਉਹ ਵੀ ਉਹਨੇ ਪਾੜ ਕੇ ਸਿੱਟ ਦਿੱਤੀ ਕੁਲਬੀਰ ਜੀਰਾ ਨੇ ਮੈਂ ਐਸਐਸਪੀ ਨੂੰ ਟੈਲੀਫੋਨ ਕੀਤਾ ਮੈਂ ਡਿਪਟੀ ਕਮਿਸ਼ਨਰ ਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਦਾ ਘਟਨਾਕ੍ਰਮ ਦੁਬਾਰਾ ਫੇਰ ਨਾ ਹੋ ਜਾਏ ਇਹ ਬਲਾਕ ਸੰਧੀ ਚੋਣਾਂ 'ਚ ਲੇਕਿਨ ਉਹੀ ਹੋਇਆ ਜੀਰਾ ਦਾਸ ਸਿੰਘ ਇੱਕ ਵੀ ਬਲਾਗ ਸਮਝੀ ਸਾਨੂੰ ਭਰਨ ਨਹੀਂ ਦਿੱਤੀ ਗਈ ਰਾਤ ਦੇ 1 ਵਜੇ ਤੱਕ ਕੁਲਵੀਰ ਸਿੰਘ ਫੀਰਾ ਘਰੇ ਦੇ ਬੈਠਾ ਰਿਹਾ ਔਰ ਪ੍ਰਸ਼ਾਸਨ ਨੇ ਕਿਹਾ ਕਿ ਕੱਲ ਨੂੰ ਤੁਹਾਨੂੰ ਅਸੀਂ ਕਾਗਜ਼ ਭਰਨ ਦਿਆਂਗੇ ਚਿੰਤਾ ਨਾ ਕਰੋ ਅਸੀਂ ਪੁਲਿਸ ਪ੍ਰੋਟੈਕਸ਼ਨ ਦੇਾਂਗੇ ਲੇਕਿਨ ਤੁਸੀਂ ਜਾਣਦੇ ਹੋ ਕੀ ਹੋਇਆ ਇੱਕ ਵੀ ਕਾਗਜ਼ ਨਹੀਂ ਭਰਿਆ ਡੇਰਾ ਬਾਬਾ ਨਾਨਕ ਸੁਖ ਜਿੰਦਰ ਰੰਦਾਵਾ ਜੀ ਦਾ ਜਿਹੜਾ ਲੱਕ ਹੈ ਉੱਥੋਂ ਦੀ ਮੇਰੇ ਕੋਈ ਵੀਡੀਓ ਹੈਗੀ ਹੈ ਅਗਰ ਮੈਂ ਤੁਹਾਨੂੰ ਦਿਖਾਵਾਂ ਉਹਦੇ ਵਿੱਚ ਜਿਹੜਾ ਉੱਥੋਂ ਦਾ ਐਮ.ਐਲ.ਏ ਹੈ ਕੈਮਰਾ ਫੋਨ ਉੱਥੋਂ ਦਾ ਜਿਹੜਾ ਐਮ.ਐਲ.ਏ ਹੈ ਅੱਗਾ ਲਾ ਦੀਆਂ ਤਿੰਨ ਚਾਰ ਲੋਕਾਂ ਦੀਆਂ ਔਰ ਨਰਿੰਦਰ ਸਿੰਘ ਬਾਜਵਾ ਉੱਥੋਂ ਦਾ ਜਿਹੜਾ ਐਮ.ਐਲ.ਏ ਸੀਗਾ ਉਹ ਇਹ ਗੱਲ ਕਹਿੰਦਾ ਕਾਗਜ਼ ਫਾੜ ਕੇ ਪੱਗਾਂ ਲਾ ਕੇ ਕਹਿੰਦਾ ਸਿੰਘ ਬਾਟ ਗੁਰਦੀਪ ਸਿੰਘ ਗੁਰਦੀਪ ਰੰਦਾਵਾ ਹਾਂ ਗੁਰਦੀਪ ਸਿੰਘ ਰੰਦਾਵਾ ਇਹ ਸਾਡੇ ਲੋਕਾਂ ਦੀਆਂ ਜਿਨ੍ਹਾਂ ਲੀਆਂ ਪੱਗਾਂ ਰਾਈਆਂ ਉਹਨਾਂ ਦੀ ਮੈਂ ਗੱਲ ਕਰ ਰਿਹਾ ਉਹ ਕਹਿੰਦਾ ਪੱਗਾਂ ਵਿੱਚ ਕਿਹੜੇ ਕਿੱਲ ਲੱਗੇ ਹੁੰਦੇ ਐ ਇਹ ਤਾਂ ਲੈਂਦੀਆਂ ਵੀ ਰੈਲੀਆਂ ਤੇ ਬੰਦੀਆਂ ਵੀ ਰਹੀਆਂ ਦੀ ਸੋ ਕਹਿਣ ਦਾ ਮਤਲਬ ਇਹ ਵਰਡਿੰਗ ਉਹ ਰੰਡਾਵਾ ਜਿਹੜਾ ਵਿਅਕਤੀ ਹੈ ਮੈਂ ਤਾਂ ਸਮਝਦਾ ਕੋਈ ਐਮਐਲਏ ਥੋੜੀ ਉਹ ਕ੍ਰਿਮੀਨਲ ਆਦਮੀ ਹੈ ਕੋਈ ਮਾੜਾ ਮੁੰਡਾ ਪੱਗ ਦੀ ਹੋਰ ਗੱਲ ਕਰ ਲੇ ਤਾਂ ਉਹ ਰੇਤੇ ਪਰਚਾ ਦੇ ਦਿੱਤਾ ਜਾਂਦਾ ਹੈ ਤੇ ਉਹ ਕਹਿੰਦਾ ਪੱਗਾਂ ਦੇ ਕਿਹੜਾ ਕਿੱਲ ਲੱਗੇ ਹੁੰਦੇ ਐ ਇਹ ਲੈਂਦੀਆਂ ਵੀ ਰਹਿੰਦੀਆਂ ਤੇ ਇਹ ਵੰਦੀਆਂ ਵੀ ਕਰਦੀਆਂ ਤਿੰਨ ਵਿਅਕਤੀਆਂ ਦੀਆਂ ਪੱਗਾਂ ਲਾਤੀਆਂ ਉਹਨਾਂ ਦੇ ਵਾਲ ਪੱਟਦੇ ਕਾਗਜ਼ ਪਾਟ ਤੇ ਇਹ ਘਟਨਾ ਕਰਮ ਜੜਾ ਡੇਰਾ ਬਾਬਾ ਨਾਨਕ ਦੇ ਵਿੱਚ ਹੋਇਆ ਹੈ ਇਹ ਉਸੇ ਹੀ ਚਾਮ-धाम ਡੰਡ ਬੇਟ ਦਾ ਨਤੀਜਾ ਹੈ ਹਰਕਾ ਰਾਜਾ ਸੰਸੀ ਦੇ ਵਿੱਚ ਸਰਜੀਤ ਸਿੰਘ ਸਰਪੰਚਾ ਸਾਡਾ ਇਹ ਪਿੰਡੀ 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 ਸਿੱਧਵਾ ਦਾ ਪਿੰਡ ਹੈ ਬੁਰੀ ਤਰ੍ਹਾਂ ਉਹਨੂੰ ਕੁੱਟ ਮਾਰ ਕੇ ਉਹਨੂੰ ਸੁੱਟਿਆ ਗਿਆ ਤੇ ਅੱਜ ਵੀ ਹੁਣੇ-ਹੁਣੇ ਪਤਾ ਲੱਗਿਆ ਵੀ ਘੇਰਾ ਪਾਇਆ ਵੇਆ ਕੋਈ ਤਾਂ ਕਹਿੰਦੇ ਕਿ ਸ਼ਾਇਦ ਕਤਲ ਹੀ ਹੋ ਗਿਆ ਉੱਥੇ ਪਰ ਹਜੇ ਤੱਕ ਪ੍ਰੋਪਰ ਕਨਫਰਮੇਸ਼ਨ ਸਾਡੇ ਕੋਲੇ ਨਹੀਂ ਆਈ ਹੈ ਇਸੇ ਤਰ੍ਹਾਂ ਸਾਡਾ ਗੁਰਦਾਸ ਸਿੰਘ ਜਿਹੜਾ ਇਹਨਾਂ ਦਾ ਐਮ.ਐਲ.ਏ ਹੈ ਉਹ ਜੌਨੀ ਦੇਵੀ ਸਾਡੀ ਉੱਥੇ ਬਲਾਕ ਸੰਮਤੀ ਦੀ ਇਲੈਕਸ਼ਨ ਲੜ ਰਹੀ ਸੀ ਉਹ ਰੇ ਕਾਗਜ਼ ਲੈ ਕੇ ਹੋਰਾਂ ਬੰਦਾ ਭੱਜ ਗਿਆ ਔਰ ਪਹਿਲਾ ਕੋਈ ਉਥੇ ਐਸਐਚਓ ਲੱਗਿਆ ਮਿਸਟਰ ਬਰਾੜ ਬਰਾੜ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦੀ ਲੇਡੀਜ਼ ਰਿਜ਼ਰਵ ਰਿਜ਼ਰਵ ਸੀਗੀ ਔਰੀ ਘਰ ਵਾਲੇ ਨੂੰ ਚੱਕ ਕੇ ਲੈ ਗਿਆ ਵੀ ਤੈਨੂੰ ਕਾਗੇ ਇੰਨੀ ਪਰਨ ਦਿੱਤੇ ਮੈਂ ਡੀਆਈਜੀ ਨਾਲ ਗੱਲ ਕੀਤੀ ਕੁਦੀ ਚਾਹਦਾ ਐਸਐਸਪੀ ਨੂੰ ਫੋਨ ਕੀਤਾ ਐਸਐਚਓ ਨੇ ਫੋਨ ਹੀ ਨਹੀਂ ਚੱਕਿਆ ਕਮਾਉਂਦਾ ਹੀ ਰਿਹਾ ਡਰਾਉਂਦੇ ਧਮਕਾਉਂਦੇ ਰਹੇ ਵੀ ਤੁਸੀਂ ਅਗਰ ਪੇਪਰ ਭਰੇ ਤਾਂ ਆਪ ਦਾ ਹਿਸਾਬ ਲਾ ਦੇਵਾਂ ਕੋਈ ਜਾਰਾ ਦੇਵੀ ਸਾਡੀ ਸੱਤਾ ਕਲਾ ਜੋਨ ਚੋਕ ਘਡੌਰ ਤੋਂ ਇਲੈਕਸ਼ਨ ਲੜ ਰਹੀ ਸੀ ਉਹਨੂੰ ਹਾਊਸ ਅਰੈਸਟ ਕਰ ਲਿਆ ਗਿਆ ਇਸੇ ਪਰਾਂਵੀਆਂ ਛਤਰਾਣੇ ਦੀਆਂ ਸਮਾਣੇ ਦੀਆਂ ਹੋਰ ਐਸੀਆਂ ਜਿਹੜੀਆਂ ਘਟਨਾਵਾਂ ਸਨ ਉਹ ਤੁਹਾਡੇ ਸਾਹਮਣੇ ਆ ਮੇਰੇ ਕਹਿਣ ਦਾ ਮਤਲਬ ਇਹ ਹੈ ਹੁਣ ਇਹਨਾਂ ਦੇ ਮੰਡੇ ਵਿੱਚ ਜਿਸ ਪ੍ਰਕਾਰ ਦੀ ਇਹਨਾਂ ਦੀ ਨੀਅਤ ਹੈ ਤੁਸੀਂ ਭਲੀ ਭਾਤੀ ਜਾਣਦੇ ਹੋ ਇਹ ਪੰਜਾਬ ਨੂੰ ਕਿਸੇ ਹੋਰ ਪਾਸੇ ਲੈ ਕੇ ਜਾਣਾ ਚਾਹੁੰਦੀ ਹੈ ਇਹ ਸਰਕਾਰ ਪੰਜਾਬ ਦਾ ਇਹਨਾਂ ਨੇ ਮਾੜਾ ਹਾਲ ਕਰਤਾ ਔਰ ਇਸ ਤੋਂ ਬਾਅਦ ਸਾਨੂੰ ਸ਼ੰਕਾ ਹੈ ਸਾਨੂੰ ਪੂਰਨ ਸ਼ੰਕਾ ਹੈ ਕਿ ਇਹਨਾਂ ਲੋਕਾਂ ਨੇ ਜਿਹੜੇ ਕਾਗਜ਼ ਸਾਡੇ ਰਹਿ ਗਏ ਜਿੱਥੇ-ਜਿੱਥੇ ਉਹ ਕਾਗਜ਼ ਭਰਾਏ ਐ ਇਹਨਾਂ ਨੇ ਉਹ ਕਾਗਜ਼ ਰੱਦ ਕਰ ਦੇਣੇ ਚਾਰ ਸਾਡੀਆਂ ਜ਼ਿਲ੍ਹਾ ਪ੍ਰੇਸ਼ਰ ਬੁਢਾਡੇ ਦੇ ਨੋਮੀਨੇਸ਼ਨ ਨਹੀਂ ਭਰਨ ਦਿੱਤੇ ਗਏ। ਸਾਡੀ ਮੀਆਂ ਜਿਹੜੀ ਕੰਟੈਸਟਰ ਕੈਂਡੀਡੇਟ ਫਾਰਮ ਲੈ ਕੇ ਰੋਂਦੀ ਰਹੀ, ਚਿੱਕਾ ਮਾਰਦੀ ਰਹੀ। ਲੇਕਿਨ ਉਹਨਾਂ ਨੇ ਉਹ ਫਾਰਮ ਨਹੀਂ ਭਰਨ ਦਿੱਤੇ ਗਏ। ਆਰਓ ਰਿਟਰਨਿੰਗ ਆਫੀਸਰ ਉੱਠ ਕੇ ਚਲਾ ਗਿਆ। 2 ਵਜੇ ਕਹਿੰਦਾ ਮੇਰਾ ਟਾਈਮ ਹੋ ਗਿਆ, ਟਾਈਮ ਹੋ ਗਿਆ। ਸੋ ਸਾਨੂੰ ਇਹ ਪੂਰਾ ਸ਼ੱਕ ਹੈ ਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਦੋਂ ਸਕਰਟਿੰਗ ਕਰਨਗੇ ਸਾਡੇ ਕਈ ਪੇਪਰ ਇਹ ਰਿਜੈਕਟ ਕਰ ਦੇਣਗੇ ਇਹ ਚੋਣਾਂ ਨੂੰ ਲੁੱਟਣਾ ਚਾਹੁੰਦੇ ਆ ਔਰ ਉਸ ਤੋਂ ਬਾਅਦ ਜਿਸ ਪ੍ਰਕਾਰ ਦੀ ਇਹਨਾਂ ਦੀ ਨੀਅਤ ਹੈ ਹੋ ਸਕਦਾ ਹੈ ਇਹ ਰਿਜ਼ਲਟ ਵੇ ਹੋਣ ਕਿਉਂਕਿ ਆਰਓਜ਼ ਦੇ ਹੱਥ ਵਿੱਚ ਰਿਜ਼ਲਟ ਹੁੰਦਾ ਹੈ ਉਹ ਕਿਸੇ ਨੂੰ ਵੀ ਜਿਤਾ ਦਿੰਦੇ ਆ ਔਰ ਕਿਸੇ ਨੂੰ ਵੀ ਹਰਾ ਦਿੰਦੇ ਆ ਸੋ ਇਹਨਾਂ तमाम ਗੱਲਾਂ ਕੋਈ ਨਜ਼ਰ ਆਉਂਦਾ ਕਿ ਇਹਨਾਂ ਦੇ ਜਿਹੜੇ ਮਨਸੂਬੇ ਜਿਹੜੇ ਇਹਨਾਂ ਦੇ ਮਨਸੂਬੇ ਉਹ ਇਹ ਚੋਣਾਂ ਨੂੰ ਲੁੱਟੰਦੇ ਐ ਕਿਉਂ ਇਹ ਕਰਦੇ ਚੋਣ ਨਹੀਂ ਕਰਾ ਰਹੇ ਸੀ ਹਾਈ ਕੋਰਟ ਦੀ ਇੰਟਰਵੈਂਸ਼ਨ ਨਾਲ ਇਹ ਚੋਣ ਹੋਇਆ ਇਹਨਾਂ ਨੇ 3 ਸਾਲਾਂ ਤੋਂ ਚੋਣ ਨਹੀਂ ਹੋਣ ਦਿੱਤਾ ਹਾਈ ਕੋਰਟ ਦੀ ਇੰਟਰਵੈਂਸ਼ਨ ਤੋਂ ਬਾਅਦ ਇਹਨਾਂ ਕੋਲੇ ਕੈਂਡੀਡੇਟ ਨਹੀਂ ਲੱਭੇ ਥਿਆ ਰਹੇ ਸੀ ਇਹਨਾਂ ਨੂੰ ਇਹ ਡਰ ਹੈ ਕਿ ਅਸੀਂ ਇਹ ਚੋਣ ਹਾਰ ਜਾਾਂਗੇ ਅਗਰ ਸਹੀ ਪ੍ਰਕਿਰਿਆ ਦੇ ਨਾਲ ਚੋਣ ਹੋਈ ਸੋ ਮੈਂ ਸਰਕਾਰ ਦੀ ਨਿੰਦਾ ਕਰਦਾ ਐ ਔਰ ਮੈਂ ਪੁਲਿਸ ਨੂੰ ਇਹ ਜ਼ਬਾਨ ਨਹੀਂ ਦੇਣਾ ਚਾਹਣਾ ਯਾਦ ਰੱਖਿਓ ਸਮਾਂ ਹੋਂਟੇ ਜਿੰਨਾ ਪੁਲਿਸ ਆਫੀਸਰਾਂ ਨੇ ਇਹ ਪੁਰਾਣਾ ਕੰਮ ਨਹੀਂ ਹੈ ਤੁਹਾਨੂੰ ਆਦਤ ਪੈ ਗਈ ਹੈ ਇਹ ਹੁਣ ਪਰਚਾ ਦੇ ਦੇਾਂਗੇ ਹੁਣ ਇਹਨਾਂ ਦੇ ਕਾਗਜ਼ ਪਾੜਾਂਗੇ ਫਿਰ ਉਹਨਾਂ ਨਾਲ ਮਦਦ ਕਰਾਂਗੇ ਇਹ ਕੰਮ ਇਸ ਵਾਰੀ ਨਹੀਂ ਚੱਲਣਾ ਜੋ ਤੁਸੀਂ ਸਾਡੇ ਨਾਲ ਕੀਤਾ ਹੈ ਤੁਸੀਂ ਆਪਣੀ ਡਿਊਟੀ ਨਹੀਂ ਨਿਭਾਈ ਅੱਜ ਪੰਜਾਬ ਦੀ ਪੁਲਿਸ ਆਮ ਆਦਮੀ ਪਾਰਟੀ ਦੇ ਐਮਐਲਏ ਦਾ ਚੌਕੀਦਾਰਾ ਕਰ ਰਹੀ ਹੈ ਇਸੇ ਕਰਕੇ ਪੰਜਾਬ ਦੇ ਅੰਦਰ ਪੰਜਾਬ ਹੁਣ ਗੈਂਗਸਟਰਾਂ ਦਾ ਪੰਜਾਬ ਕਹਿਲੌਣ ਲੱਗ ਗਿਆ ਅਗਰ ਪੰਜਾਬ ਦੀ ਪੁਲਿਸ ਸਹੀ ਕੰਮ ਕਰਦੀ ਜੇ ਕਾਂਗਰਸੀਆਂ ਤੇ ਦੂਜੀਆਂ ਪਾਰਟੀਆਂ ਦੇ ਪਿੱਛੇ ਨਾ ਫਿਰਦੀ ਰਹਿੰਦੀ ਤਾਂ ਅੱਜ ਸ਼ਾਇਦ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਦੁਬਾਰੇ ਮਹਾਲ ਹੋਣੀ ਸੀ ਲੇਕਿਨ ਯਾਦ ਰੱਖਿਓ ਸਮਾਹੋਂ ਤੇ ਬਿਲਕੁਲ ਭੁੱਲਿਆ ਨਹੀਂ ਜਾਏਗਾ ਜਿਸ ਵਿਅਕਤੀ ਨੇ ਕੋਈ ਗਲਤ ਕੰਮ ਕੀਤਾ ਹੈ ਉਹਨੂੰ ਹੋਰੀ ਬੰਦੀ ਸਜ਼ਾ ਉਹਨਾਂ ਲੋਕਾਂ ਨੂੰ ਜ਼ਰੂਰ ਇਹ ਰੱਬ ਦੇ ਘਰ ਦੇ ਵਿੱਚ ਵੀ ਨਿਯਮ ਹੈ ਪਰ ਸੱਚੇ ਪਾਤਸ਼ਾਹ ਸਰਕਾਰਾਂ ਤੇ ਉਹਨਾਂ ਦੇ ਖਿਲਾਫ ਬੰਦੀ ਕਾਰਵਾਈ ਜ਼ਰੂਰ ਹੋਏ